ਨਾਭਾ ਬਲਾਕ ਦੇ ਪਿੰਡ ਮਹਿਸ ਵਿੱਚ ਬਣੇ ਸ਼ਮਸ਼ੇਰ ਭਾਰਤ ਗੈਸ ਏਜੰਸੀ ਵਿੱਚ ਅਚਾਨਕ ਕਮਰੇ 'ਚ ਪਏ ਸਿਲੰਡਰਾਂ ਨੂੰ ਅੱਗ ਲੱਗਣ ਕਾਰਨ ਵੱਡਾ ਧਮਾਕਾ ਹੋ ਗਿਆ ਤੇ ਇਸ ਦੌਰਾਨ ਕਮਰੇ ਦੀ ਛੱਤ ਢਹਿ ਗਈ। ਧਮਾਕਾ ਇੰਨਾ ਜ਼ਬਰਦਸਤ ਸੀ ਕਿ ਸਿਲੰਡਰਾਂ ਦੇ ਟੂਟੇ ਟੁਕੜੇ ਹੋ ਗਏ, ਜਿਸ ਤੋਂ ਬਾਅਦ ਦੂਰ ਦੂਰ ਤੱਕ ਖਿੰਡੇ ਟੁਕੜੇ ਦਿਖਾਈ ਦਿੱਤੇ। ਬਲਾਸਟ ਬਾਰੇ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਹੈ ਤੇ 4 ਦੇ ਕਰੀਬ ਵਿਅਕਤੀ ਇਸ ਅੱਗ ਦੇ ਵਿੱਚ ਝੁਲਸ ਗਏ ਨੇ।
ਬਾਈ ਜੀ, ਸਾਨੂੰ ਤਾਂ ਪਿੰਡ ਕੋਈ ਲੰਘਿਆ ਜਾ ਰਿਹਾ ਸੀ, ਉਹਨੇ ਕਨਫਰਮ ਕੀਤਾ, ਜਾਣੀ ਕਿ ਫਿਰ ਅਸੀਂ ਜਦੀ ਫਾਇਰ ਬ੍ਰਿਗੇਡ ਨੂੰ ਫੋਨ ਫਾਨ ਕਰਕੇ ਜਾਣੀ ਕਿ ਇੱਥੇ ਆ ਕੇ ਦੇਖਿਆ ਤਾਂ ਬਹੁਤ ਬੁਰਾ ਹਾਲ ਹੈ ਜੀ। ਹਾਂਜੀ, ਸਿਲੰਡਰ ਬਲਾਸਟ ਹੋਏ ਨਾ, ਸਿਲੰਡਰ ਬਲਾਸਟ ਹੋ ਕੇ ਜੀ ਦੂਸਰੇ ਜ਼ਮੀਨ 'ਚ ਵੀ ਗਿਰੇ ਨਹੀਂ ਜਾ ਕੇ।
ਕਿੰਨੇ?
ਨੁਕਸਾਨ ਤਾਂ ਦੱਸਣ ਦੇ ਤਕਰੀਬਨ ਹੈ ਜੀ ਵੀ 3-4 ਬੰਦੇ ਜਾਣੀ ਕਿ ਕਾਫੀ ਝੁਲਸੇ ਗਏ।
ਅੱਛਾ ਜੀ।
ਅਤੇ ਜਦੋਂ ਇਸ ਟਾਈਮ ਅਸੀਂ ਇੱਥੇ ਆਏ, ਇੱਕ ਬੰਦਾ ਜਾਣੀ ਕਿ ਉਹਨਾਂ ਦਾ ਆਪ ਹੀ ਖਾਸ ਬੰਦਾ ਸੀ ਉਹਨਾਂ ਦਾ ਏਜੰਸੀ ਵਾਲਾ, ਉਹ ਵੀ ਕਾਫੀ ਜਾਣੀ ਕਿ ਸੜ ਚੁੱਕਿਆ ਸੀ। ਫਿਰ ਉਹਨੂੰ ਜਦੋਂ ਅਸੀਂ ਆਏ ਜੀ, ਇਹਦੀ ਗੱਡੀ 'ਚ ਅਸੀਂ ਭੇਜਿਆ ਜੀ, ਹੋਸਪਿਟਲ ਲੈ ਕੇ ਗਏ ਉਹਨੂੰ।
ਤੇ ਇਹ ਜਿਹੜਾ ਹੈਗਾ ਘਰ ਵੀ ਢਹਿ ਗਿਆ?
ਹਾਂਜੀ, ਜਾਣੀ ਕਿ ਇਹਨੇ ਗੈਸ ਏਜੰਸੀ ਦਾ ਕਮਰਾ ਸੀ, ਉਹ ਕਮਰੇ 'ਚ ਸਿਲੰਡਰ ਪੈਣ, ਜਿਸ ਟਾਈਮ ਬਲਾਸਟ ਹੋਇਆ ਤਾਂ ਸਾਰੀ ਲੈਂਟਰ ਜਾਣੀ ਕਿ ਸਾਰਾ ਬਲਾਸਟ ਹੋਇਆ ਜੀ, ਸਾਰਾ ਢਹਿ ਗਿਆ ਜੀ ਉਹ ਕਮਰਾ ਸਾਰਾ ਜੀ।
ਇਹ ਕਿੰਨੇ ਕੁ ਸਿਲੰਡਰ ਪਏ ਸੀ ਅੰਦਰ?
ਸਿਲੰਡਰ ਦੱਸਣ ਤਕਰੀਬਨ ਤਾਂ ਹੈਗੇ ਨੇ ਜੀ, ਕਹਿੰਦੇ 8-10 ਸਿਲੰਡਰ ਹੈਗੇ ਨੇ ਜੀ। ਹਾਂਜੀ, ਗਡਾਊਨ ਜੀ।
ਅੱਛਾ, ਕਿਹੜੀ ਏਜੰਸੀ ਹੈ ਇਹ?
ਗਡਾਊਨ ਨਾਲ ਸੀ, ਜਾਣੀ ਕਿ ਇੱਕ ਕਮਰਾ ਪਾਇਆ ਹੋਇਆ ਸੀ ਜਿਸ 'ਚ ਭਈਏ ਬੂਈਏ ਇਹਨਾਂ ਦੇ ਰਹਿੰਦੇ ਹਨ, ਸਿਲੰਡਰ ਵੀ ਜਿਹੜੇ ਐਕਸਟਰਾ ਸਿਲੰਡਰ ਉੱਥੇ ਰੱਖਦੇ ਹਨ ਜੀ। ਜਾਣੀ ਕਿ ਕਿਸੇ ਦਾ ਵੀ ਜਾਨੀ ਨੁਕਸਾਨ ਹੋ ਸਕਦਾ ਸੀ। ਚਲੋ ਹਾਂਜੀ, ਇਹ ਨਾਲ ਦੀ ਜਾਣੀ ਕਿ ਜ਼ਮੀਨ ਹੈ, ਕਣਕ ਲੱਗੀ ਹੋਈ ਹੈ, ਉੱਤੇ ਜਾਣੀ ਕਿ ਬਹੁਤ ਦੂਰ ਜਾ ਕੇ ਬਲਾਸਟ ਹੋਏ ਨੇ, ਸਿਲੰਡਰ ਫਟ ਗਏ ਜੀ।
ਨਹੀਂ ਸਰ, ਇਸ ਮਤਲਬ 6:25 ਤੇ ਸਾਨੂੰ ਕਾਲ ਆਈ ਸੀ, ਅਸੀਂ ਆਫਿਸ 'ਚ ਬੈਠੇ ਸੀਗੇ ਵੀ ਆਪਣਾ ਮੈਂ ਇਸ ਪਿੰਡ ਜਿਹੜਾ ਇਹਦਾ ਸਟੋਰ ਆ ਗੈਸ ਦਾ ਸ਼ਮਸ਼ੇਰ ਵਾਲਿਆਂ ਦਾ, ਵੀ ਇਹਦੇ 'ਚ ਅੱਗ ਲੱਗ ਗਈ, ਵੀ ਜਲਦੀ ਤੋਂ ਜਲਦੀ ਆਓ।
ਹੂੰ ਹੂੰ
ਅਸੀਂ ਨਾਲ ਦੀ ਨਾਲ ਮਤਲਬ ਇੱਥੇ 4-5 ਮਿੰਟਾਂ 'ਚ ਪਹੁੰਚ ਗਏ।
ਹੂੰ।
ਆਉਂਦਿਆਂ ਨੂੰ ਬਸ ਸਰ ਸਾਨੂੰ ਕੁਝ ਨਹੀਂ ਪਤਾ ਲੱਗਿਆ ਵੀ ਅਸੀਂ ਆ ਕੇ ਅੱਗ ਦਾ ਮਤਲਬ ਬਲਾਸਟ ਸਾਨੂੰ ਮੋੜ ਤੇ ਸੁਣਿਆ ਜਦੋਂ ਪੜਾਕਾ ਪਿਆ ਇਹਨਾਂ ਦਾ।
ਅੱਛਾ, ਸਿਲੰਡਰ ਕਾਫੀ ਦੂਰ ਦੂਰ ਤੱਕ ਡਿੱਗੇ ਪਏ ਨੇ।
ਕਾਫੀ ਦੂਰ ਦੂਰ ਤੱਕ ਸਰ, ਵਿੱਚ ਅੱਧਾ ਮਤਲਬ ਜਦੋਂ ਹੁਣ ਦੇਖਿਆ ਮਲਬਾ ਦੇਖਿਆ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਇਹਨਾਂ ਦਾ।
ਇਹ ਥੱਲੇ ਦਬੇ ਹੋਏ ਤੇ ਜਿਹੜੇ ਬੰਦੇ ਸੀ?
ਥੱਲੇ ਦਬੇ ਹੋਏ ਤੇ ਸਰ, ਬਲਾਸਟ ਨਾਲ ਵਿੱਚ ਦਬ ਗਏ ਇਹਨਾਂ ਦਾ, ਰਸੋਈ ਟਾਈਪ ਲੱਗਦਾ ਕੁਝ।
ਹਾਂ, ਅੰਦਰ ਕਿੰਨੇ ਕੁ ਸਿਲੰਡਰ ਨੇ?
ਬਾਕੀ ਹਲੇ ਗੱਲਬਾਤ ਕਰਕੇ ਪਤਾ ਲੱਗੂਗਾ। ਸਿਲੰਡਰ ਹਾਲੇ ਤਾਂ ਹੈਗੇ ਨੇ ਸਰ, ਕਾਫੀ ਨੇ, 20-25 ਸਿਲੰਡਰ ਤਾਂ ਅਸੀਂ ਨੇ ਕੱਢ ਕੇ ਸਿੱਟਤੇ ਬਾਹਰ।
ਹੂੰ ਹੂੰ।
ਬਾਕੀ ਹੁਣ ਵੀ ਅਸੀਂ ਚੱਕੇ ਨੇ ਛੋਟੇ ਸਿਲੰਡਰ, ਵੱਡੇ ਸਿਲੰਡਰ, ਕਾਫੀ ਜ਼ਿਆਦਾ ਸਿਲੰਡਰ ਨੇ ਇੱਥੇ।
ਉਹ ਵੱਡਾ ਹੋਰ ਧਮਾਕਾ ਵੀ ਹੋ ਸਕਦਾ ਜੇ ਅੱਗ ਤੇ ਨਾ ਕਾਬੂ ਪਾਇਆ ਜਾਂਦਾ।
ਨਹੀਂ ਸਰ, ਹੋਰ ਜੇ ਸਰ ਨਾ ਮੌਕੇ ਤੇ ਅਸੀਂ ਆਉਂਦੇ ਤਾਂ ਫਿਰ ਕੁਝ ਵੀ ਹੋ ਸਕਦਾ ਸੀਗਾ। ਗੈਸ ਦਾ ਮਤਲਬ ਸਟੋਰ ਹੈ ਇੱਕ ਤਰ੍ਹਾਂ ਦਾ ਸਿਲੰਡਰਾਂ ਦਾ, ਬਹੁਤ ਜ਼ਿਆਦਾ ਸਿਲੰਡਰ ਪਏ ਨੇ ਅੱਗ।
ਹਾਂ ਹਾਂ, ਇਹ ਛੋਟਾ ਸਟੋਰ ਸੀ।
ਹਾਂਜੀ ਸਰ, ਮਤਲਬ ਇੱਧਰਲੀ ਸਾਈਡ ਇਹਨਾਂ ਦਾ ਕੋਈ ਕਮਰਾ ਪਾਇਆ ਹੋਇਆ ਸ਼ਾਇਦ ਰਸੋਈ ਟਾਈਪ, ਉਹਦੇ 'ਚ ਹੈਗੇ ਸੀਗੇ 50-60 ਸਿਲੰਡਰ ਤੇ ਉਹਨਾਂ ਦੇ ਵਿੱਚੋਂ ਪਤਾ ਨਹੀਂ ਕੀ ਕਾਰਨ ਕਰਕੇ ਅੱਗ ਲੱਗੀ, ਹਲੇ ਲੱਗੂਗਾ ਪਤਾ ਕਰਕੇ।
ਹੂੰ ਹੂੰ।
ਮਤਲਬ ਜੇ ਨਾ ਅਸੀਂ ਮਤਲਬ ਟਾਈਮ ਤੇ ਪਹੁੰਚਦੇ ਹਜੇ ਤਾਂ ਕਾਫੀ ਹਾਂ ਘਟਨਾ ਵੱਡੀ ਹੋ ਸਕਦੀ ਸੀਗੀ।
ਵੱਡਾ ਬਲਾਸਟ ਹੈ।
ਅਸੀਂ ਘਰੇ ਸੀ, ਸਾਡਾ ਮੁੰਡਾ ਕੰਮ ਕਰਦਾ ਸੀ ਗੈਸ ਏਜੰਸੀ ਦੇ ਵਿੱਚ।
ਹਾਂਜੀ। ਕਿਹੜੀ ਗੈਸ ਏਜੰਸੀ 'ਚ?
ਆਪਣੇ ਭਾਰਤ ਵਾਲਿਆਂ ਦਾ ਜੀ।
ਕਿਹੜੀ ਜਗ੍ਹਾ ਤੇ ਹੈ?
ਮੈਂ ਪਿੰਡ ਜੀ।
ਅੱਛਾ।
ਮੈਂ ਪਿੰਡ ਜੀ। ਸਾਨੂੰ ਤਾਂ ਫੋਨ ਆਇਆ ਸੀ ਵੀ ਏਜੰਸੀ 'ਚ ਅੱਗ ਲੱਗ ਗਈ ਹੈ। ਅਸੀਂ ਜਦੀ ਮੋਟਰਸਾਈਕਲ ਲੈ ਕੇ ਭੱਜੇ ਹਾਂ ਤੇ 8-10 ਮੁੰਡੇ ਆ ਜਿਹੜੇ ਸਾਰੇ ਫੂਕੇ ਬੈਠੇ ਸਨ।
ਬਹੁਤ ਬੁਰਾ ਹਾਲ ਹੈ।
ਅੱਛਾ ਜੀ। ਕਿੰਨੇ ਕੁ ਜਣੇ ਨੇ ਅੰਦਰ?
ਕਾਫੀ ਕਾਫੀ
ਨਹੀਂ, ਸਿਲੰਡਰ ਵਗੈਰਾ ਫਟ ਗਏ?
ਸਿਲੰਡਰ ਇੱਕ ਫਟ ਗਿਆ ਜੀ, ਕਹਿੰਦੇ ਲੀਕ ਹੋਊਗਾ ਕੋਈ।
ਅੱਛਾ ਜੀ।
ਅੱਛਾ,
ਤੇ ਲੀਕ ਹੋਣ ਕਾਰਨ ਅੱਗ ਸਾਰੇ ਪਾਸੇ ਫੈਲ ਗਈ ਉਹਦੀ।
ਹੂੰ।
ਮਤਲਬ ਕਿ ਬਾਕੀ ਸਿਲੰਡਰਾਂ ਨੂੰ ਵੀ ਲੱਗ ਗਈ।
ਹਾਂ, ਲੱਗ ਗਈ ਫਿਰ।
ਤੇ ਕਿੰਨੇ ਕੁ ਮੁੰਡੇ ਫੱਟੜ ਹੋਏ ਨੇ?
10 12 7 8 ਹੈਗੇ ਨੇ ਜੀ।
ਪੂਰੇ ਐਮਰਜੈਂਸੀ ਚ ਕਿੰਨੇ ਆਏ ਨੇ ਹੁਣ?
ਅੱਛਾ।
ਐਮਰਜੈਂਸੀ ਤੋਂ ਦੋ ਆਏ ਨੇ, ਬਾਕੀ ਲਿਆ ਰਹੇ ਨੇ ਪਿੱਛੋਂ।
ਤੇ ਕਿੱਥੇ ਰੈਫਰ ਕਰਿਆ ਇਹਨਾਂ ਨੂੰ?
ਹੁਣ ਪਟਿਆਲੇ ਪਟਿਆਲੇ।
ਕੰਡੀਸ਼ਨ ਕਿਸ ਤਰ੍ਹਾਂ ਦੀ ਹੈ ਤੁਹਾਡੀ?
ਬਹੁਤ ਹਾਲਤ ਗੰਭੀਰ ਹੈ, ਕਾਫੀ ਜ਼ਿਆਦਾ ਖਰਾਬ
ਅੱਛਾ।
ਕੀ ਕੀ ਨਾਂ ਹੈ ਜੀ ਇਹਨਾਂ ਦਾ?
ਹੈ। ਇੱਕ ਦਾ ਨਾਂ ਤਾਂ ਹੈਗਾ ਜੀ ਜੱਜ ਸਿੰਘ ਜੀ, ਤੇ ਦੂਆ ਦਾ ਪਤਾ ਨਹੀਂ ਹੈਗਾ, ਉਹ ਕੋਈ ਬਾਹਰਲਾ ਹੀ ਹੈ ਜੀ, ਪਰਦੇਸੀ ਬੰਦਾ ਉਹ।
ਅੱਛਾ ਜੀ। ਅੱਛਾ ਜੀ। ਟੋਟਲ ਕਿੰਨੇ ਕੁ, ਇੱਕ ਮਿੰਟ ਯਾਰ, ਇੱਕ ਮਿੰਟ, ਇਹ ਟੋਟਲ ਕਿੰਨੇ ਜਣੇ ਹੋਣਗੇ ਅੰਦਰ?
ਤੇ ਕਿਹਦੀ ਹੈ, ਮਾਲਕ ਕੌਣ ਹੈ?
ਟੋਟਲ ਤੇ 8 ਜਣੇ ਨੇ ਜੀ।
ਅੱਛਾ ਜੀ।
ਮਾਲਕ ਕੌਣ ਹੈ ਏਜੰਸੀ ਦਾ?
ਮਾਲਕ ਦਾ ਨਾਂ ਨਹੀਂ ਪਤਾ ਜੀ।
ਅੱਛਾ ਜੀ।
ਕਿਹੜੀ ਭਾਰਤ ਗੈਸ ਏਜੰਸੀ ਹੈ ਇਹ?
ਹਾਂ, ਭਾਰਤ ਏਜੰਸੀ।
ਅੱਛਾ, ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਸ਼ਾਮ ਦੇ ਤਕਰੀਬਨ 7 ਵਜੇ ਦਾ ਟਾਈਮ ਹੈ,
ਅੱਛਾ ਜੀ।
7।
ਇਹ ਹੁਣ ਤੁਹਾਡੇ ਰਿਸ਼ਤੇਦਾਰ ਨੂੰ ਕਿੱਥੇ ਕਰਦੇ, ਭਰਾ ਨੂੰ?
ਇਹ ਪਟਿਆਲੇ ਕਰ।
ਅੱਛਾ, ਕੰਡੀਸ਼ਨ ਹੁਣ ਇਹਦੀ ਠੀਕ ਹੈ?
ਪਟਿਆਲੇ ਕਰ। ਕੰਡੀਸ਼ਨ ਕਾਫੀ ਹਾਲਤ ਖਰਾਬ ਹੈ ਇਸ ਟਾਈਮ।
ਅੱਛਾ, ਤੁਸੀਂ ਕੀ ਮੰਗ ਕਰਦੇ ਹੋ ਹੁਣ ਜੋ?
ਅਸੀਂ ਤਾਂ ਮੰਗ ਇਹੀ ਕਰਦੇ ਵੀ ਜੋ ਇਹਨਾਂ ਦਾ ਇਲਾਜ ਹੈ ਉਹ ਕਰਾਇਆ ਜਾਵੇ।
ਹਾਂਜੀ।
ਕੀ ਨੇ?
ਇੱਕ ਦਾ ਨਾਮ ਜੱਜ ਸਿੰਘ ਹੈ ਜੀ, ਇੱਕ ਦਾ ਨਾਮ ਦਲੀਪ ਸਿੰਘ ਹੈ ਜੀ।
ਕਿੰਨੀ ਕੁ ਉਮਰ ਹੈ ਜੱਜ ਸਿੰਘ ਦੀ?
ਜੱਜ ਦੀ 22 ਸਾਲ ਦੀ ਉਮਰ ਹੈ ਜੀ, 22 ਸਾਲ ਦੀ।
ਵਿਆਹ ਤਾਂ ਨਹੀਂ ਹੋਇਆ?
ਵਿਆਹ ਜੀ, ਦੋ ਬੱਚੇ ਨੇ ਜੀ।
ਕਿੰਨੇ ਕਿੰਨੇ ਟਾਈਮ ਤੋਂ ਕੰਮ ਕਰ ਰਿਹਾ ਸੀਗਾ ਉੱਥੇ?
ਇਹ ਹੋ ਗਏ ਨੂੰ ਸਾਲ ਕੁ ਹੋ ਗਿਆ ਲੱਗੇ ਨੂੰ ਨਾ, ਸਾਲ ਕੁ ਹੋ ਗਏ ਕੰਮ ਕਰਦੇ।
ਤੇ ਦਲੀਪ
ਇਹਦੇ ਘਰ ਵਾਲੀ ਬੋਲਦੇ ਆ, ਮੇਰਾ ਬੱਚਾ ਜੀ ਇਹ।
ਅੱਛਾ।
ਤੁਹਾਡਾ ਬੇਟਾ ਹੈ ਜੱਜ ਸਿੰਘ?
ਹਾਂਜੀ।
ਕਿਵੇਂ ਬੋਲ ਨਹੀਂ ਸਕਦਾ ਕਿ ਸੁਣ ਨਹੀਂ ਸਕਦਾ?
ਨਾ ਸੁਣਦਾ ਨਾ ਬੋਲਦਾ ਜੀ।
ਅੱਛਾ ਜੀ।
ਅੱਛਾ, ਦੋਨੋਂ ਵਾਈਫ ਵੀ ਇਹਦੀ?
ਹਾਂ, ਦੋਏ ਜੀ, ਹਾਂ, ਦੋਏ ਜੀ ਇਦਾਂ ਨੇ ਜੀ।
ਕਿੰਨੀ ਤਨਖਾਹ ਲੈਂਦਾ ਫਿਰ ਉੱਥੇ ਇਹ ਕੰਮ ਕਰਨ ਦੀ?
ਇਹਨੂੰ ਮਿਲਦੀ ਹੈ ਜੀ 9500 ਰੁਪਇਆ।
ਢੋਆ ਢੋਆਈ ਕਰਦਾ ਫਿਰ ਇਹਦਾ ਮਤਲਬ।
ਹਾਂਜੀ, ਹਾਂਜੀ।
ਠੀਕ। ਤੁਹਾਡਾ ਕੀ ਨਾਂ ਹੈ?
ਕਾਲਾ ਰਾਮ ਜੀ।
ਅੱਛਾ ਜੀ। ਕਿੰਨੇ ਬੱਚੇ ਕਿੰਨੇ ਨੇ ਇਹਦੇ?
ਇੱਕ ਕੁੜੀ ਹੈ, ਇੱਕ ਮੁੰਡਾ ਜੀ।
ਅੱਛਾ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ ਤੁਸੀਂ?
ਮੈਸ ਪਿੰਡ ਜੀ, ਮੈਸ ਪਿੰਡ।
ਇਹ ਭਾਜੀ ਸਾਨੂੰ ਨਾ ਥਾਣੇ ਇਤਲਾਹ ਮਿਲੀ ਸੀ ਵੀ ਸ਼ਮਸ਼ੇਰ ਗੈਸ ਏਜੰਸੀ ਦੇ ਵਿੱਚ ਪਿੰਡ ਮਹਿਸ ਕੋਈ ਸਿਲੰਡਰ ਫਟ ਗਿਆ। ਅਸੀਂ ਨਾਲ ਦੀ ਨਾਲ ਇੱਥੇ ਪਹੁੰਚੇ, ਆ ਕੇ ਦੇਖਿਆ ਵੀ ਸਿਲੰਡਰ ਫਟਿਆ ਹੋਇਆ ਸੀ ਇੱਕ, ਅਤੇ ਇਹਨਾਂ ਦੇ ਤਿੰਨ ਚਾਰ ਮੁਲਾਜ਼ਮ ਵੀ ਝੁਲਸੇ ਗਏ ਨੇ, ਜਿਨ੍ਹਾਂ ਨੂੰ ਹਸਪਤਾਲ ਪਹੁੰਚਾ ਤਾ ਅੱਗੇ ਮੁੱਢਲੀ ਸਹਾਇਤਾ ਵਾਸਤੇ, ਅਤੇ ਨਾਲ ਫਾਇਰ ਬ੍ਰਿਗੇਡ ਮੰਗਵਾ ਕੇ ਨਾਲ ਦੀ ਨਾਲ ਅੱਗ 'ਤੇ ਕਾਬੂ ਕਰ ਲਿਆ ਗਿਆ।
ਕਾਰਨਾਂ ਦਾ ਪਤਾ ਲੱਗਿਆ ਜੀ? ਕਾਰਨਾਂ ਦਾ ਪਤਾ ਲੱਗਿਆ?
ਇਹ ਪੜਤਾਲ ਕਰਕੇ ਪਤਾ ਲੱਗੂਗਾ, ਜਿਹੋ ਜਿਹੇ ਉਹ ਹੋਊਗੀ ਉੱਦਾਂ ਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਕਿੰਨੇ ਝੁਲਸੇ ਨੇ ਬੰਦੇ?
ਤਿੰਨ ਚਾਰ ਬੰਦੇ ਹੈਗੇ ਨੇ, ਚਾਰ ਬੰਦੇ।
ਇਹ ਗਡਾਊਨ ਸੀ ਜਿਹੜਾ ਇੱਥੇ?
ਹਾਂਜੀ, ਗਡਾਊਨ ਹੈ ਇਹ।
ਇਹ ਮੁੱਢਲੀ ਜਾਣਕਾਰੀ ਤੋਂ ਕੀ ਸਾਹਮਣੇ ਆਇਆ ਕਿ ਕਾਰਨ ਕੀ ਆ?
ਇਹ ਸਿਲੰਡਰ ਫਟਿਆ ਹੋਇਆ ਭਾਜੀ, ਹੁਣ ਇਹ ਤਾਂ ਹੁਣ ਦੇਖੋ ਪੜਤਾਲ ਕਰਕੇ ਪਤਾ ਲੱਗੂ ਵੀ ਕੀ ਹੈ।
ਅੱਛਾ ਜੀ। ਇਹ ਪੇਸ਼ੈਂਟ ਆਏ ਨੇ ਜੀ, ਕੀ ਦਿੱਕਤ ਨਾਲ ਆ ਰਹੇ ਨੇ ਜੀ?
ਮੈਸ ਵਿਲੇਜ 'ਚ ਨਾ ਇੱਕ ਭਾਰਤ ਗੈਸ ਏਜੰਸੀ ਸੀ, ਉੱਥੇ ਗੈਸ ਲੀਕ ਹੋ ਗਿਆ, ਉਸ ਕਰਕੇ ਅੱਗ ਲੱਗੀ। ਜਿਹੜੇ ਕੁਝ ਵਰਕਰਸ ਥੇ, ਉਹਨਾਂ ਨੂੰ ਬਰਨ ਹੋ ਗਿਆ। ਤੇ ਦੋ ਆਪਾਂ ਆਲਰੇਡੀ ਰੈਫਰ ਕਰ ਚੁੱਕੇ ਹਾਂ। ਆਪਾਂ ਜੱਜ ਤੇ ਇੱਕ ਦਲੀਪ ਸਿੰਘ ਹੈ, ਉਹ ਰੈਫਰ ਹੋ ਗਿਆ। ਸਾਡੇ ਕੋਲ ਹੁਣ ਤੀਜਾ ਇੱਕ ਸੰਦੀਪ ਕਰਕੇ ਆਇਆ ਹੋਇਆ ਹੈ, ਉਹਦੀ ਟ੍ਰੀਟਮੈਂਟ ਚੱਲ ਰਹੀ ਹੈ।
ਸ਼ਰਮਾ।
अभी तो स्टेबल ही है, पर बर्न उन लोगों को ज़्यादा हुई है।
ਤੇ ਡਾਕਟਰ ਸਾਹਿਬ ਇਹਨਾਂ
ਜਿਹੜੇ ਰੈਫਰ ਕਰੇ ਨੇ ਉਹ ਕਿੰਨੇ ਕੁ ਬਰਨ ਨੇ?
ਜਿਹੜਾ ਰੈਫਰ ਕੀਤਾ ਉਹਨਾਂ ਨੂੰ ਮਤਲਬ 50-60% ਤੋਂ ਬਰਨ ਹੈਗਾ, ਤਾਂ ਹੀ ਆਪਾਂ ਰੈਫਰ ਕੀਤਾ ਹੈ।
ਅੱਛਾ ਜੀ, ਠੀਕ ਹੈ।
ਤੇ ਮੈਮ, ਤੁਹਾਨੂੰ ਕਿਵੇਂ ਪਤਾ ਹੈ ਵੀ 10 ਦੇ ਕਰੀਬ ਜ਼ਖਮੀ ਨੇ ਜਿਹੜੇ ਹੋਏ ਨੇ?
ਹਾਲਤ ਪਤਾ ਰਜਿੰਦਰ। ਸਾਨੂੰ ਇਨਫੋਰਮੇਸ਼ਨ ਆਈ, ਅਥਾਰਟੀਜ਼ ਨੇ ਸਾਨੂੰ ਇਨਫੋਰਮ ਕੀਤਾ, ਉਸ ਤੋਂ ਬਾਅਦ ਅਸੀਂ।
ਤੇ ਇਹਦੀ ਕਿਵੇਂ ਹਾਲਤ ਹੈ ਜਿਹੜਾ ਹੁਣ ਸ਼ਰਮਾ ਹੈ ਤੁਹਾਡੇ ਕੋਲ ਇੱਥੇ?
ਸ਼ਰਮਾ ਨੂੰ ਵੀ ਬਰਨ ਹੈ।
ਹਾਂ।
ਦੇਖੋ, ਆਪਾਂ ਹਲੇ ਚੈੱਕ ਕਰ ਰਹੇ, ਜਸਟ ਹੁਣੀ ਆਇਆ ਹੈ, ਆਪਾਂ ਦੇਖ ਕੇ ਫਿਰ।